ਹਾਂਜੀ। ਪਹਿਲ ਪੁਰੀਏ ਪੁੰਡਰਕ ਵੰਨਾ, ਤਾਂਚੇ ਹੰਸਾ ਸਗਲੇ ਜਨਾ।
ਪਹਿਲਪੁਰੀਏ ਜਦੋਂ ਸੱਚਖੰਡ ਸੀ ਨਾ, ਪਹਿਲਪੁਰੀਏ
ਹਾਂਜੀ।
ਸਾਰੇ ਪੁੰਡਰਕ ਵਰਨਾ ਸੀ, ਸਾਰਿਆਂ ਦਾ ਵਨ ਰੂਪ ਜਿਹੜਾ ਸੀ ਖਿੜੇ ਹੋਏ ਕਮਲ, ਚਿੱਟੇ ਕਮਲ ਵਰਗਾ ਸੀ।
ਅੱਛਾ ਜੀ।
ਸਾਰਿਆਂ ਦੇ ਹਿਰਦੇ ਸਾਰਿਆਂ ਦੇ ਹਿਰਦੇ 'ਚ ਵਿਗਾਸ ਸੀ।
ਅੱਛਾ ਜੀ।
Nanak ਭਗਤਾਂ ਦਾ ਵਿਗਾਸ ਐਸੀ ਪੁੱਛ ਸੀ।
ਸਦਾ ਵੀ। ਅੱਛਾ ਜੀ।
ਸਾਚੇ ਹੰਸਾ ਸਗਲੇ ਜਨਾ, ਸਾਰੇ ਜਨ ਜਿਹੜੇ ਸੀ ਹੰਸ ਹੰਸੇ ਸੀ, ਉੱਥੇ ਕੋਈ ਬਗਲਾ ਨਹੀਂ ਸੀ।
ਹਾਂ ਹਾਂ। ਠੀਕ ਹੈ ਜੀ। ਹਾਂ ਹਾਂ।
ਸਤਯੁਗ ਵਿੱਚ ਬਗਲਾ ਨਹੀਂ ਹੁੰਦਾ, ਇਹੀ ਸਤਯੁਗ ਦੀ ਹੈ।
ਹਾਂ ਹਾਂ।
ਇਹ ਸਤਯੁਗ ਹੈ,
ਹਾਂ ਹਾਂ।
ਸਤਯੁਗ ਹੈ ਤੇ ਹੋਰ ਕੋਈ ਯੁੱਗ ਹੈ ਨਹੀਂ, ਮਾਇਆ ਹੈ ਨਹੀਂ, ਰਚਨਾ ਹੈ ਨਹੀਂ, ਹੁਕਮ ਵੀ ਹੈ ਨਹੀਂ ਇਹ ਇੱਥੇ।
ਠੀਕ ਹੈ ਜੀ।
ਇਹ ਪੁੰਡਰਕ ਵਰਨਾ ਸਾ ਖਿੜੇ ਹੋਏ ਨੇ ਹਿਰਦੇ, ਚਿੱਟੇ ਨੇ ਹਿਰਦੇ ਸਭ ਦੇ।
ਹਾਂ ਹਾਂ।
ਸਾਚੇ ਹੰਸਾ ਸਗਲੇ ਜਨ।
ਹਾਂ ਹਾਂ।
ਹਾਂਜੀ,
ਕ੍ਰਿਸ਼ਨਾ ਤੇ ਹਾਂਜੀ, ਕ੍ਰਿਸ਼ਨਾ ਤੇ ਜਾਨੋ ਹਰ ਹਰ ਨਾਚੰਤੀ ਨਾਚਨਾ।
ਤੇ ਹਾਂ, ਉਹਦੇ ਬਾਅਦ ਮਨ ਜਿਹੜਾ ਸੀ ਨਾ, ਮਨ
ਹਾਂਜੀ।
ਮਨ ਹਿੱਲ ਗਿਆ, ਨੱਚਣ ਲੱਗ ਗਿਆ, ਮਨ ਅਸਥਿਰ ਹੋ ਗਿਆ।
ਅੱਛਾ ਜੀ।
ਮਨ ਕ੍ਰਿਸ਼ਨਾ ਕ੍ਰਿਸ਼ਨਾ ਮੰਨਦਾ ਲੋ ਹੈ,
ਹਾਂ। ਅੱਛਾ ਜੀ।
ਇਹਦੀ ਸਮਾਧੀ ਟੁੱਟ ਗਈ,
ਹਾਂ ਹਾਂ।
ਬਸ ਨੱਚਣ ਲੱਗ ਗਿਆ ਹੈ।
ਠੀਕ ਹੈ ਜੀ।
ਕੀ ਕੱਲ ਸਰੋਸ ਇਹਨੂੰ ਕਿਹਾ ਨੱਚੀ ਸਾਧੂ ਸਤਯੁਗ ਬੀਤਿਆ, ਅੱਧ ਸੀਲੀ ਤ੍ਰੇਤਾ ਆਇਆ।
ਅੱਛਾ ਜੀ।
ਦੇਖੋ ਇਹਦੇ ਨਾਲ ਮਿਲੂਗੀ ਹੁਣ ਗੱਲ, ਇਹ
ਹਾਂ ਹਾਂ।
ਦਸਮ ਪਾਤਸ਼ਾਹ ਦੀ ਗੱਲ ਇਹਦੇ ਨਾਲ ਮਿਲੂਗੀ।
ਅੱਛਾ ਜੀ।
ਸਾਧੂ ਸਤਯੁਗ ਬੀਤਿਆ, ਸਾਧੂ ਸਤਯੁਗ ਸੁਣ ਲਿਆ ਨਾ,
ਹਾਂ ਹਾਂ। ਹਾਂਜੀ।
ਪੁੰਡਰਕ ਵਰਨਾ ਸਾਚੇ ਹੰਸਾ ਸਗਲੇ ਜਨ, ਸਾਰੇ ਸਾਧੂ ਨੇ ਨਾ।
ਹਾਂਜੀ ਹਾਂਜੀ।
ਇਹ ਸਤਯੁਗ ਹੈ, ਇਸੇ ਨੂੰ ਸਤਯੁਗ ਕਿਹਾ ਦਸਮ ਪਾਤਸ਼ਾਹ ਨੇ। ਮੈਂ ਉੱਥੋਂ ਸਤਯੁਗ ਕਿਹਾ ਲੈ ਕੇ, ਆਪਣੇ ਕੋਲੋਂ ਕੁਝ ਨਹੀਂ ਕਿਹਾ।
ਠੀਕ ਹੈ ਜੀ।
ਇਹ ਸਤਯੁਗ ਹੈ।
ਹਾਂ ਹਾਂ।
ਸਾਧੂ ਸਤਯੁਗ ਬੀਤਿਆ, ਸਾਰੇ ਸਾਧੂ ਨੇ।
ਠੀਕ ਹੈ ਜੀ।
ਅੱਧ ਸੀਲੀ ਸੀਤਲਤਾ ਘਟ ਗਈ, ਮਨ ਦੀ ਸੀਤਲਤਾ ਘਟ ਗਈ,
ਹੂੰ। ਅੱਛਾ ਜੀ।
ਚਿੱਤ ਤਾਂ ਸੀਤਲ ਰਿਹਾ,
ਹੂੰ ਹੂੰ।
ਮਨ ਅਸ਼ਾਂਤ ਹੋ ਗਿਆ।
ਠੀਕ ਹੈ ਜੀ।
ਇੱਥੇ ਹੋ ਗਿਆ ਕ੍ਰਿਸ਼ਨਾ ਆ ਗਿਆ ਨਾ ਮਨ,
ਹਾਂ ਹਾਂ।
ਤੇ ਨਿਸ਼ਾਂਤੀ ਸੀਤਲਤਾ ਘਟ ਗਈ। ਚੱਲ ਪਿਆ ਪਾਣੀ ਜਿਹੜਾ ਉਹਦਾ ਜਿੰਨੀ ਦਾ ਬਰਫ਼ ਸੀ ਉਹਦਾ ਥੇਰਾ ਹੈ, ਜਿਹੜਾ ਪਾਣੀ ਬਣ ਗਿਆ ਉਹ ਹਿੱਲਣ ਲੱਗ ਗਿਆ।
ਹੂੰ। ਹਾਂ ਹਾਂ।
ਉਹ 'ਚ ਹਰਕਤ ਆ ਗਈ, ਹਰਕਤ ਆ ਗਈ, ਮਨ 'ਚ ਹਰਕਤ ਆ ਗਈ,
ਹਾਂ ਹਾਂ। ਹਾਂ
ਚਲਾਇਮਾਨ ਹੋ ਗਿਆ ਮਨ।
ਹਾਂ।
ਅੱਜ ਸੀਲੀ ਤ੍ਰੇਤਾ ਆਇਆ, ਨੱਚੀ ਕੱਲ ਸਰੋਸਰੀ।
ਨੱਚੀ ਲਫ਼ਜ਼ ਵਰਤਿਆ ਤੇ ਨੱਚੀ ਨਾਚੰਤੀ ਇੱਥੇ ਵੀ ਵਰਤਿਆ।
ਹੂੰ ਹੂੰ।
ਕਲ ਪਾਪ ਦੀ ਜਿਹੜੀ ਕਲਪਨਾ ਨੱਚ ਗਈ ਸਿਰ ਤੇ, ਮਨ ਤੇ, ਮਨ ਜਿਹੜਾ ਸੀ ਮਨ ਸੁਣ ਚੋਂ ਸਹਿਜ ਅਵਸਥਾ ਚ ਹੋ ਕੇ ਕਲਪਨਾ ਕਰਨ ਲੱਗ ਗਿਆ।
ਹਾਂ ਹਾਂ।
ਮਨ ਦੇ ਵਿੱਚ ਕਲਪਨਾ ਚੱਲ ਪਈ,
ਹੂੰ
ਸਹਿ ਭੰਗ ਹੋ ਗਿਆ, ਆਪਣੇ ਆਪ ਭੰਗ ਹੋ ਗਿਆ।
ਹੂੰ ਹੂੰ।
ਇਹ ਸਹਿ ਭੰਗ ਹੈ,
ਅੱਛਾ ਜੀ।
ਉਹਦੀ ਮਰਜ਼ੀ ਹੋਈ ਕਲਪਨਾ ਪੈਦਾ ਹੋ ਗਈ, ਹਿੱਲ ਗਿਆ, ਮਨ ਹਿੱਲ ਗਿਆ।
ਹਾਂ ਹਾਂ। ਹਾਂਜੀ।
ਰੋਸ਼ਨੀ ਕੱਲ ਨਾਰਦ ਨਾਰਦ ਡੌਰੂ ਆਇਆ, ਡੌਰੂ ਵੱਜ ਗਿਆ।
ਹਾਂ ਹਾਂ।
ਹੁਣ ਨਾ ਰੱਦ, ਇਹ ਰੱਦ ਨਹੀਂ ਹੋ ਸਕਦਾ, ਡੌਰੂ ਬੰਦ ਨਹੀਂ ਹੁਣ ਹੁੰਦਾ, ਵਜਾ ਬੈਠਾ ਬੰਦ ਨਹੀਂ ਹੁੰਦਾ।
ਹਾਂ ਹਾਂ। ਅੱਛਾ ਜੀ। ਠੀਕ ਹੈ ਜੀ।
ਇਹ ਹੈ ਉੱਥੋਂ। ਹਾਂ
ਇਹ ਦਸਮ ਚ ਹੈ ਜੀ?
ਹਾਂਜੀ ਹਾਂ, ਦਸਵਾਂ ਚੰਡੀ ਦੀ ਬਾਤ ਹੈ।
ਅੱਛਾ ਜੀ, ਠੀਕ ਹੈ ਜੀ। ਪਹਿਲ ਪੁਰ ਸਾਬਰਾ ਅਥੋਨ ਪੁਰਸਾਦ ਮਰਾ।
ਪੁਰਸਾਦ ਮਰਾ, ਪੁਰ ਸਾਧ ਮਰਾ, ਅਥੋਨਪੁਰ ਸਾਧ ਮਰਾ।
ਹਾਂਜੀ। ਅੱਛਾ ਜੀ। ਹਾਂ ਹਾਂ।
ਪਹਿਲਾ ਜਿਹੜਾ ਪੁਰ ਸੀ ਉਹ ਸੀ ਸਬਰ ਸੰਤੋਖ ਵਾਲਾ ਸਤਯੁਗ,
ਅੱਛਾ ਜੀ।
ਉਹਦੇ ਵਿੱਚ ਮਨ ਸੰਤੋਖੀ ਸੀ, ਸੰਤੋਖੀ ਸੀ, ਸਾਧੂ ਸਾਧੂ ਵੀ ਸੀ।
ਹਾਂ ਹਾਂ।
ਫਿਰ
ਹੂੰ ਹੂੰ।
ਉਸ ਤੋਂ ਬਾਅਦ ਕੀ ਹੋਇਆ? ਅਥੋਨਪੁਰ
ਹੂੰ ਹੂੰ।
ਸਾਧ ਮਰਾ, ਬਸ ਉਹ ਤੋਂ ਬਾਅਦ ਦੇ ਵਿੱਚ ਮਰ ਗਿਆ ਇਹ।
ਹੂੰ ਹੂੰ। ਅੱਛਾ ਜੀ।
ਜਿਹੜਾ ਉਹ ਤੋਂ ਇਹਦੇ ਚ ਵੱਖਰਾ ਟੇਸਟ ਪੈਦਾ ਹੋ ਗਿਆ, ਇਹਦੇ ਚ ਵੱਖਰਾ, ਨਾਮ ਤੋਂ ਵੱਖਰਾ।
ਅੱਛਾ ਜੀ।
ਉਹ ਉਹ ਸਵਾਦ ਜਿਹਦੇ ਜਿਹਦੇ ਵਿੱਚ ਇਹਦੀ ਮੌਤ ਹੋਵੇ।
ਹਾਂ ਹਾਂ।
ਇੱਕ ਸਵਾਦ ਹੁੰਦਾ ਜੀਵਨ ਵਾਲਾ, ਇੱਕ ਹੁੰਦਾ ਮਰਨ ਵਾਲਾ।
ਹੂੰ ਹੂੰ।
ਨਾਮ ਦਾ ਸਵਾਦ ਜੀਵਨ ਦੇਣ ਵਾਲਾ ਹੈ, ਮਾਇਆ ਦਾ ਸਵਾਦ ਮਰਨ ਵਾਲਾ।
ਅੱਛਾ ਜੀ।
ਉਸ ਤੋਂ ਬਾਅਦ ਜਿਹੜਾ ਦੂਆ ਪੁਰਸ਼ ਸੀ, ਉਹਦੇ ਚ ਜਿਹੜੇ ਰਸ ਸੀ ਉਹ ਮੌਤ ਦੀ ਮੌਤ ਦੇਣ ਵਾਲੇ ਸੀ, ਬਿਖ ਸੀ ਉਹ।
ਹੂੰ ਹੂੰ।
ਵਿਖਿਆ ਰਸਾਂ ਪੈ ਗਿਆ, ਕਹਿਣ ਦਾ ਮਤਲਬ ਵਿਖਿਆ ਰਸਾਂ ਪੈ ਗਿਆ।
ਹੂੰ ਹੂੰ।
ਦੂਏ ਯੁੱਗ ਚ ਆ ਕੇ, ਦੂਏ ਦੂਏ ਜਾਨੀ ਦੇਸ਼ ਵਿੱਚ ਆ ਕੇ ਵਿਖਿਆ ਦੇ ਰਸਾਂ ਪਿਆ ਸੀ।
ਹੂੰ ਹੂੰ। ਅੱਛਾ ਜੀ।
ਜਿਹੜਾ ਦੁਆਪਰ ਹੈ, ਦੁਆਪਰ ਦੂਆਪੁਰ,
ਹੂੰ ਹੂੰ।
ਦੂਆਪੁਰ ਹੈ, ਦੁਆਪਰ ਦਾ ਨਾਮ ਹੈ।
ਹਾਂ, ਅੱਛਾ ਜੀ।
ਦੁਆਪਰ ਨੂੰ ਕਿਉਂ ਕਹਿੰਦੇ ਨੇ?
ਹੂੰ ਹੂੰ।
ਮਾਂ ਦਾ ਗਰਭ ਹੈ।
ਹੂੰ ਹੂੰ।
ਉੱਥੇ ਇੱਕ ਜਗ੍ਹਾ ਦੇ ਵਿੱਚ ਦੋ ਆਤਮਾਵਾਂ ਨੇ,
ਅੱਛਾ ਜੀ।
ਦੋ ਦੇਸ਼ ਨੇ ਉੱਥੇ ਇਕੱਠੇ।
ਹੂੰ ਹੂੰ।
ਇੱਕ ਬੱਚੇ ਦੀ ਅੱਡ ਆਤਮਾ, ਮਾਂ ਦੀ ਅੱਡ
ਠੀਕ ਹੈ ਜੀ।
ਬਹੁਤ ਨੇੜੇ ਨੇ।
ਹੂੰ।
ਸਾਹ ਇੱਕ ਨੂੰ ਆਉਂਦਾ, ਦੂਏ ਨੂੰ ਆਉਂਦਾ ਹੀ।
ਠੀਕ ਹੈ ਜੀ।
ਸਰੀਰ ਇੱਕ ਦਾ ਹੀ ਹੈ, ਦੂਏ ਦਾ ਬਣ ਰਿਹਾ।
ਹੂੰ ਹੂੰ।
ਇੱਕ ਸਰੀਰ ਤੋਂ ਦੂਆ ਪੈਦਾ ਹੋ ਰਿਹਾ।
ਹੂੰ ਹੂੰ।
ਐਸਾ ਦੇਸ਼ ਹੋਰ ਕੋਈ ਹੈ ਨਹੀਂ
ਹੂੰ ਹੂੰ।
ਬਾਹਰ।
ਅੱਛਾ ਜੀ।
ਇਸ ਕਰਕੇ ਦੂਆ ਪੁਰ ਹੈ।
ਹਾਂ ਹਾਂ।
ਦੋ ਨੇ ਨਾ ਉੱਥੇ।
ਠੀਕ ਹੈ ਜੀ।
ਹਾਂ, ਦੂਆ ਸਰੀਰ ਮਿਲ ਰਿਹਾ।
ਠੀਕ ਹੈ ਜੀ।
ਦੁਆਪਰ ਦੇ ਵਿੱਚ ਜਿਹੜਾ ਰਸ ਹੈ,
ਹੂੰ ਹੂੰ।
ਸਰੀਰ ਬਣ ਰਿਹਾ ਨਾ ਉੱਥੇ,
ਹਾਂਜੀ।
ਇਹ ਮਿੱਥਿਆ ਰਸ ਹੈ।
ਅੱਛਾ ਜੀ।
ਇਹਦੇ ਨਾਲ ਮੌਤ ਜੁੜੀ ਹੋਈ ਹੈ। ਮਰਾ ਇਹਦੇ ਨਾਲ ਮੌਤ ਜੁੜੀ ਹੋਈ ਹੈ।
ਪਰ ਤੇ ਪੁਰ ਐ ਪੜ੍ਹਨਾ ਇਹਨੂੰ, ਪੁਰ ਸਾਧ ਮਰਾ ਹੈ ਜੀ। ਅੱਛਾ ਜੀ।
ਉਸ ਪੁਰ ਦੇ ਵਿੱਚ
ਹਾਂ ਹਾਂ।
ਰਸ ਹੈ,
ਹੂੰ ਹੂੰ।
ਉਹ ਮੌਤ ਰੂਪ ਹੈ।
ਅੱਛਾ ਜੀ।
ਜਰਾ ਰੋਗ ਤੋਂ ਗ੍ਰਸਤ ਹੈ ਉਹ।
ਠੀਕ ਹੈ ਜੀ।
ਉਹਦੇ ਨਾਲ ਉਹਦੇ ਨਾਲ ਨੀਂਦ ਆਉਂਦੀ ਹੈ।
ਅੱਛਾ ਜੀ।
ਮਾਇਆ ਤੋਂ ਲਿਪਤ ਹੋ ਕੇ ਨੀਂਦ ਆਉਂਦੀ ਹੈ ਇਹਨੂੰ। ਮਾਇਆ ਤੋਂ ਜਦ ਜਦ ਮਾਇਆ ਤੋਂ ਅਲਿਪਤ ਹੋ ਜਾਂਦਾ, ਫਿਰ ਉਹਨੂੰ ਨੀਂਦ ਨਹੀਂ ਆਉਂਦੀ।
ਹੂੰ ਹੂੰ।
ਆਤਮਾ ਦੀ ਨੀਂਦ ਹੀ ਆਤਮਾ ਦੀ ਮੌਤ ਹੈ।
ਅੱਛਾ ਜੀ।
ਜਿੰਨਾ ਚਿਰ ਸੌਂਦੀ ਓਨਾ ਚਿਰ ਮਰੀ ਹੋਈ ਹੈ, ਜਿੰਨਾ ਚਿਰ ਜਾਗਦੀ ਓਨਾ ਚਿਰ ਜਿਉਂਦੀ ਹੈ।
ਠੀਕ ਹੈ ਜੀ।
ਇੱਕ ਦਿਨ ਸੋਵਣ ਹੋਏਗੋ
ਹੂੰ ਹੂੰ।
ਲਾਂਬੇ ਗੋੜ ਪਸਾਰ,
ਠੀਕ ਹੈ ਜੀ।
ਉਹਨੂੰ ਮੌਤ ਮੰਨੇ ਬਸ।
ਹਾਂ ਹਾਂ।
ਜਿੰਨਾ ਚਿਰ ਜਾਗਦਾ ਜੀਵਨ,
ਠੀਕ ਹੈ ਜੀ।
ਜਿੰਨਾ ਚਿਰ ਸੰਸਾਰ ਨਾਲ ਜੁੜਿਆ ਹੋਇਆ ਜੀਵਨ ਹੈ,
ਹੂੰ ਹੂੰ।
ਨਹੀਂ ਜੁੜਿਆ ਹੋਇਆ ਮੌਤ ਹੈ।
ਠੀਕ।
ਮਰਿਆ ਮਰਦਾ ਤਾਂ ਹੈ ਨਹੀਂ ਵੈਸੇ ਜੀਵ,
ਹੂੰ ਹੂੰ।
ਵਿਛੜੇ ਹੋਏ ਦਾ ਮਰਿਆ ਹੋਇਆ।
ਅੱਛਾ ਜੀ। ਠੀਕ ਹੈ ਜੀ। ਅਸ ਗਾ ਅਸ ਉਸ ਗਾ ਹਰ ਕਾ ਬਾਗਰਾ ਨਾਚੈ ਪਿੰਡੀ ਮਹਿ ਸਾਗਰਾ।
ਹਰ ਕਾ ਭਾਗ ਰਿਹਾ ਹੈ
ਅੱਛਾ ਜੀ।
ਸਾਰਾ
ਅੱਛਾ ਜੀ, ਬਾਗਰਾ ਮਤਲਬ ਬਾਗ ਜੀ।
ਨਾ ਭਾਗ
ਅੱਛਾ ਜੀ।
ਇਹ ਹਰ ਨੇ ਬਣਾਇਆ, ਹਰ ਬੱਚਾ ਹੈ।
ਅੱਛਾ ਜੀ।
ਇਹ ਬਾਗ ਦੇ ਘੱਟ ਕਰਨ ਹਰ ਜੁਗਸ ਹੈ,
ਹੂੰ ਹੂੰ।
ਤੇ ਬਿਨਾਂ ਬਾਗ ਨਹੀਂ ਬਣਦਾ, ਇਹ ਬੂਟਾ ਨਹੀਂ ਬਣਦਾ। ਇੱਕ ਇੱਕ ਬੂਟੇ ਦੇ ਵਿੱਚ ਇਹ ਹਰ ਹੈ,
ਠੀਕ ਹੈ ਜੀ।
ਤਾਂ ਹੀ ਬਾਗ ਹੈ।
ਠੀਕ ਹੈ ਜੀ।
ਹਾਂ, ਨਾਚੇ ਬਿੰਦੀ ਬਣ ਸਾਗਰਾ,
ਹਾਂ ਹਾਂ।
ਹਰ ਹਿਰਦੇ ਬਿੰਦੀ, ਹਿਰਦੇ ਨੂੰ ਬਿੰਦੀ ਕਿਹਾ ਹੋਇਆ,
ਅੱਛਾ ਜੀ।
ਛੋਟਾ ਹੈ ਨਾ
ਹਾਂ ਹਾਂ।
ਬਿੰਦੀ। ਵੈਸੇ ਉਹ ਜਿਹੜੀ ਹੁੰਦੀ ਨਾ ਕੁੱਜੇ ਨੂੰ ਕਹਿੰਦੇ, ਛੋਟੇ ਜਿਹੇ ਕੁੱਜੇ ਨੂੰ।
ਟਿੰਡਾਂ ਨੂੰ ਵੀ ਕਹਿੰਦੇ ਆ ਇੱਥੇ ਟਿੰਡੀ ਕਿ ਟਿੰਡਾਂ ਨੂੰ ਕਿਹਾ ਹੋਇਆ।
ਉਹ ਟਿੰਡ ਮਿੱਟੀ ਦੀ ਹੁੰਦੀ ਸੀ ਉਹਨਾਂ ਦਿਨਾਂ 'ਚ, ਇਹਦਾ ਕਿਹਾ ਹੋਇਆ।
ਅੱਛਾ ਜੀ, ਪਿੰਦੀ, ਅੱਛਾ ਜੀ, ਪਰ ਹੈ ਇਹ ਕਿਹਾ ਮਨ ਨੂੰ ਹੈ ਜੀ।
ਕੁੱਜਾ ਹੁੰਦਾ ਸੀ, ਕੁੱਜੇ ਹੁੰਦੇ ਸੀ ਟਿੰਡਾਂ ਦੇ ਸਮਾਂ ਉਦੋਂ।
ਠੀਕ ਹੈ ਜੀ, ਹਾਂਜੀ। ਹੂੰ।
ਉਹ ਕੁੱਜਾ ਕੁੱਜੇ ਦੀ ਜਗ੍ਹਾ ਨੇ ਜਾਣ ਕੇ ਟਿੰਡ ਕਰਤਾ
ਅੱਛਾ ਜੀ। ਹੂੰ, ਨਾਚੈ ਪਿੰਦੀ ਮੈਂ ਸਾਗਰਾ।
ਕਹਿ ਲੋ। ਉਹ ਹੁਣ ਜੇ ਟਿੰਡ ਕਹਾਂਗੇ ਨਾ, ਫਿਰ ਉਹ ਤੇ ਬਾਅਦ ਲੋਹੇ ਦੀ ਆ ਗਈ ਸੀ।
ਅੱਛਾ ਜੀ।
ਟਿੰਡ ਲੋਹੇ ਦੀ ਸੀ ਨਾ ਪਿੱਛੇ, ਤੁਸੀਂ ਦੇਖੀ ਵੀ ਹੋਣੀ ਨੇ।
ਹਾਂਜੀ ਹਾਂਜੀ, ਮਹਿਲਾਂ ਮਾਲਾਂ ਦੇਖੀਆਂ, ਹਾਂਜੀ, ਟਿੰਡਾਂ।
ਉਹ ਫਿਰ ਉਦੋਂ ਜਦੋਂ ਦੀ ਇਹ ਗੱਲ ਹੈ, ਉਦੋਂ ਲੋਹੇ ਦੀ ਹੁੰਦੀ ਨਹੀਂ ਸੀ ਮਾਲ, ਉਦੋਂ ਬੰਨੇ ਹੁੰਦੇ ਸੀ ਰੱਸੇ ਰੱਸੇ ਨਾਲ ਕੁੱਜੇ ਬੰਨੇ ਹੁੰਦੇ।
ਲੱਕੜੀ। ਹਾਂਜੀ, ਕੁੱਜੇ ਹੁੰਦੇ ਸੀ। ਹੂੰ।
ਕੁੱਜਾ ਹੈ ਇਹਦਾ ਅਰਥ।
ਅੱਛਾ ਜੀ। ਠੀਕ ਹੈ ਜੀ, ਫਿਰ ਕੀ ਭਾਵ ਬਣਿਆ ਨਾਚੈ ਪਿੰਦੀ ਮੈਂ ਸਾਗਰਾ?
ਉਹ ਕਹਿੰਦਾ ਮੇਰੇ ਹਿਰਦੇ 'ਚ ਗਿਆਨ ਦਾ ਸਾਗਰ ਹੈ, ਸਮੁੰਦਰ ਹੈ।
ਅੱਛਾ ਜੀ।
ਆਹੋ
ਨਾਮਦੇਵ ਜੀ ਕਹਿੰਦੇ ਆ।
ਹਾਂ,
ਹੂੰ ਹੂੰ।
ਸਾਗਰ ਉਹ ਜਿਵੇਂ ਕਹਿੰਦੇ ਕੁਝ ਗਾਗਰ ਸਾਗਰ ਬਣਦਾ ਹੁਣ,
ਅੱਛਾ ਜੀ।
ਇਹਦੇ ਨੂੰ ਗਾਗਰ ਸਾਗਰ ਕਹਿੰਦੇ ਨੇ। ਉਹ ਗਾਗਰ ਸਾਗਰ ਕਾਹਨੂੰ ਕਹਿੰਦਾ ਹੈ?
ਹਾਂ ਹਾਂ, ਠੀਕ ਹੈ ਜੀ।
ਅੱਲਾ ਬਾਹਰਲੇ ਅਰਥ ਕਰ ਲੈਂਦੇ।
ਹੂੰ। ਠੀਕ ਹੈ ਜੀ।
ਕੋਈ ਸਾਗਰ ਦਾ ਉਹਨੇ ਢਾਈ ਚੋਲੀਆਂ ਦੇ ਵੀ
ਹੂੰ ਹੂੰ।
ਗਾਗਰ ਸਾਗਰ ਭਰ ਗਿਆ ਪੇਟ
ਠੀਕ। ਹੂੰ।
ਬਰਮ ਗਿਆਨ ਨੂੰ ਦੂਏ ਪਾਸੇ ਲਾਤਾ,
ਠੀਕ ਹੈ ਜੀ।
ਢਾਈ ਚੋਲੀਆਂ ਚ ਪਲਾਤਾ ਸਾਗਰ।
ਹਾਂਜੀ ਹਾਂਜੀ ਹਾਂਜੀ।
ਮਤਲਬ
ਤੇ
ਕਹਿੰਦੇ ਗਾਗਰ ਤਾਂ ਬੜੀ ਹੁੰਦੀ, ਢਾਈ ਚੋਲੀਆਂ 'ਚ ਪੀ ਲਿਆ।
ਅੱਛਾ ਜੀ।
ਇਹ ਜਿਹਾ ਕੁਛ ਕਰਤਾ ਪੰਡਤ ਨੇ ਕਹਾਣੀ ਬਣਾ ਕੇ।
ਠੀਕ ਹੈ ਜੀ। ਠੀਕ ਹੈ, ਇੱਥੇ ਵੀ ਜੋ ਅਰਥ ਕੀਤੇ ਆ ਉਹ ਕਾਫੀ ਭਿੰਨ ਹੈ ਵੈਸੇ ਸਾਹਿਬ ਸਿੰਘ ਜੀ ਦੇ ਟੀਕੇ 'ਚ। ਉਹ ਪੁੰਡਰਕ ਵਨਾ, ਚਲੋ ਪੁੰਡਰਕ ਦਾ ਵਨ, ਕੌਲ ਫੁੱਲਾਂ ਦਾ ਖੇਤ, ਚਿੱਟੇ ਕੌਲ ਫੁੱਲਾਂ ਦਾ ਖੇਤ ਕਹਿੰਦੇ ਆ ਉਹਨੂੰ ਉਹ।
ਹੂੰ
ਬਾਕੀ ਕ੍ਰਿਸ਼ਨਾ ਦਾ ਅਰਥ ਉਹਨਾਂ ਨੇ ਮਾਇਆ ਕੀਤਾ ਹੈਗਾ। ਉਸ ਤੋਂ ਬਾਅਦ ਪੁਰਸਾਬਰਾ ਦਾ ਅਰਥ ਕੀਤਾ ਪੁਰਸ਼ ਜਮਾ ਆਬਰਾ, ਪੁਰਸ਼ ਪਰਮਾਤਮਾ, ਆਬਰਾ ਪ੍ਰਗਟ ਹੋਇਆ, ਤੇ ਉਹਨੂੰ ਉਹ ਪ੍ਰਗਟ ਹੋਣ ਦੇ ਉਹਦੇ ਚ ਲਿਖਦੇ ਆ। ਫਿਰ ਪੁਰਸਾਦ ਮਰਾ ਨੂੰ ਉਹ ਕਹਿੰਦੇ ਆ ਪੁਰਸਾਤ ਤੇ ਅਮਰਾ, ਪੁਰਸ਼ ਤੋਂ ਮਾਇਆ, ਅਮਰਾ ਮਾਇਆ ਕੁਦਰਤ।
ਅੱਛਾ, ਇਹ ਮਾਇਆ ਅਮਰਾਬਾਦ ਮਾਇਆ ਹੁੰਦੀ ਹੈ।
ਤੇ ਜਦੋਂ ਅਰਥ ਇਹ ਹੁਣ ਉਹਨਾਂ ਨੇ ਅਮਰਾ ਉਹਨੂੰ ਤੋੜ ਲਿਆ, ਦੋ ਅੱਖਰਾਂ 'ਚ ਤੋੜ ਲਿਆ ਉਹਨਾਂ ਨੇ, ਪੁਰਸਾਤ ਤੇ ਅਮਰਾ ਕਰ ਲਿਆ, ਇਹਨੂੰ ਤੋੜ ਕੇ ਦੋ ਇਹਦੀ ਸੰਧੀ ਵਿਛੇਦ ਕਰ ਲਈ ਹੈ। ਤੇ ਅਰਥ ਇਸ ਤਰ੍ਹਾਂ ਕੀਤੇ ਆ, ਪਹਿਲੇ ਪੁਰਸ਼ ਅਕਾਲ ਪੁਰਖ ਪ੍ਰਗਟ ਹੋਇਆ, ਆਪੀ ਨੇ ਆਪ ਸਾਜਿਓ, ਫਿਰ ਅਕਾਲ ਪੁਰਖ ਤੋਂ ਮਾਇਆ ਬਣੀ, ਦੂਈ ਕੁਦਰਤ ਸਾਜੀ ਹੈ। ਇਸ ਮਾਇਆ ਦਾ ਅਤੇ ਉਸ ਅਕਾਲ ਪੁਰਖ ਦਾ ਮੇਲ ਹੋਇਆ, ਕਰ ਆਸਣ ਡਿਠੋ ਚਾਉ। ਇਸ ਤਰ੍ਹਾਂ ਇਹ ਸੰਸਾਰ ਪਰਮਾਤਮਾ ਦਾ ਇੱਕ ਸੋਹਣਾ ਜਿਹਾ ਬਾਗ ਬਣ ਗਿਆ ਹੈ। ਇਉਂ ਨੱਚ ਰਿਹਾ ਹੈ ਜਿਵੇਂ ਖੂਹ ਦੀਆਂ ਟਿੰਡਾਂ ਵਿੱਚ ਪਾਣੀ ਨੱਚਦਾ ਹੈ, ਭਾਵ ਸਾਗਰ ਤੇ ਜੀਵ ਮਾਇਆ ਵਿੱਚ ਮੋਹਿਤ ਹੋ ਕੇ ਦੌੜ ਭੱਜ ਕਰ ਰਹੇ ਹਨ, ਮਾਇਆ ਦੇ ਹੱਥ ਉੱਤੇ ਨੱਚ ਰਹੇ ਹਨ। ਰਹਾਉ।
ਅੱਛਾ,
ਤਾਂ ਇਹ ਤਾਂ ਕਾਫੀ ਭਿੰਨ ਹੈ ਜੀ ਕਿ ਇਹ ਬਾਹਰਲੀ ਦੁਨੀਆ ਦੇ ਅਰਥ ਜ਼ਿਆਦਾ ਲੱਗਦੇ ਹਨ। ਪਿੰਨੀ ਮੈਂ ਸਾਗਰਾ ਵੀ ਨਹੀਂ ਸਮਝ ਆਈ ਗੱਲ ਲੱਗਦਾ ਇਹਨਾਂ ਨੂੰ।
ਸਿੱਧੀ ਵੀ ਸਾਗਰਾ ਦਾ ਸਾਗਰ ਬੜਾ ਹੈ।
ਹਾਂਜੀ, ਪਿੰਨੀ ਬਹੁਤ ਛੋਟੀ ਹੈ,
ਫਿਰ
ਇਹ ਤਾਂ ਵੈਸੇ ਉਲਟਾ ਲੱਗਦਾ ਕੰਮ ਵੀ ਪਿੰਨੀ ਮੈਂ ਸਾਗਰਾ ਕਿਵੇਂ ਹੋ ਜੂ, ਸਾਗਰਾ ਮੈਂ ਪਿੰਨੀ ਤਾਂ ਹੋ ਸਕਦੀ ਹੈ।
ਆ ਆਹ ਗੱਲ ਹੈ।
ਹਾਂਜੀ,
ਇਹ ਇਹ ਉਹਨੇ ਕੀਤਾ ਨਾ ਅਰਥ ਪੰਡਤ ਨੇ ਅਸਲ ਚ,
ਅੱਛਾ ਜੀ,
ਇਹ ਉਹਦੀ ਨਕਲ ਕਰ ਲਈ ਇਹਨੇ।
ਠੀਕ ਹੈ ਜੀ।
ਆਪ ਸੁਣਿਆ ਨਹੀਂ ਇਹ ਜਿਹੇ ਕਦੇ ਵੀ ਅਰਥ ਕੀਤੇ ਆਪਣੇ ਕੋਲੋਂ।
ਹਾਂ ਹਾਂ,
ਜੇ ਨੈਣ ਹੁੰਦਾ ਠੀਕ ਹੈ, ਦੇਖ ਲਿਓ ਬੁਲਾ ਕੇ, ਉਹਦੇ ਨਾਲ ਬਿਲਕੁਲ ਮਿਲਦੇ ਨੇ ਇਹਦੇ ਅਰਥ।
ਅੱਛਾ ਜੀ,
ਹਾਂ, ਏਦਾਂ ਨਹੀਂ ਹੈਗਾ ਬਈ ਉਹਦੇ ਬਿਲਕੁਲ ਖਿਲਾਫ ਨਹੀਂ ਚੱਲਿਆ ਨੈਣ ਤੇ।
ਅੱਛਾ ਜੀ,
ਫਿਰ ਵੀ ਇਹ ਉਹ ਅਰੇ ਦਾ ਕੀ ਫਰਕ ਸੀ, ਉਹ ਜਾਣੀ ਪੰਡਤ ਆਪਣੇ ਆਪ ਨੂੰ ਕਹਿੰਦਾ ਸੀ, ਇਹਨੇ ਪੰਡਤ ਨਾਲ ਲਿਖਿਆ ਨਹੀਂ, ਫਰਕ ਤਾਂ ਕੋਈ ਨਹੀਂ ਹੈ।
ਹਾਂਜੀ ਹਾਂਜੀ। ਨਾਚਨ ਉਹੀ ਹੈ।
ਡਿਕਸ਼ਨਰੀ ਵੀ ਉਹੀ ਹੈ, ਪੜ੍ਹਾਈ ਵੀ ਉਹੀ ਹੈ।
ਹਾਂਜੀ। ਨਾਚੰਤੀ ਗੋਪੀ ਜਨਾ ਨਈਆ ਤੇ ਬੇਰੈ ਕਨਾ।
ਨਾਚਾਂਤੀ ਗੋਪੀ ਜਨਾ, ਜਦ ਗੋਪੀ ਜਨਾ ਨੱਚਦੇ ਨੇ, ਗੋਪੀ ਨਾਚੇ ਮਨ ਨੱਚੇ, ਕੱਲੀ ਮਨ ਜਾ ਨੱਚਦਾ, ਇਹ ਗੱਲ ਗਲਤ ਹੈ।
ਅੱਛਾ ਜੀ, ਹਾਂ ਹਾਂ
ਗੋਪੀ ਨੱਚੇ ਨਾਲ ਨਾਲ ਬੁੱਧੀ ਨੱਚੇ।
ਹਾਂ ਹਾਂ।
ਬੁੱਧੀ ਨੂੰ ਕਿਹਾ ਵੀ ਤੂੰ ਨੱਚ, ਨੱਚਣਾ ਤਾਂ ਮਨ ਨੂੰ ਨੱਚੈ, ਮਨ ਦੇ ਨਾਲ ਨੱਚ ਤੂੰ।
ਜੱਜੇ ਤੇ ਇਹਨਾਂ ਨੇ ਟਿੱਪੀ ਲਾਈ ਹੋਈ ਹੈ, ਜੰਨਾ ਕਰਿਆ ਹੋਇਆ, ਨਾਚੰਤੀ ਗੋਪੀ ਜੰਨਾ ਨਇਆ ਤੇ ਬੇਰੈ ਕੰਨਾ। ਇਹਨਾਂ ਨੂੰ ਮੈਨੂੰ ਲੱਗਦਾ ਐਂ ਲੱਗਦਾ ਵੀ ਜੰਨਾ ਦਾ ਮਤਲਬ ਬੰਦਾ ਵੀ ਹੋ ਸਕਦਾ।
ਜਨ ਬੰਦਾ ਹੀ ਹੈ, ਜਨ ਗੱਲ ਹੈ, ਪਰ ਬਾਹਰਲਾ ਨਹੀਂ ਹੈ, ਸਰੀਰ ਨਹੀਂ ਹੈ ਉਹ।
ਠੀਕ ਹੈ ਜੀ। ਅੱਛਾ ਜੀ। ਹੂੰ ਹੂੰ।
ਜਨ ਦਾ ਸਰੀਰ ਹੁੰਦਾ ਹੈ, ਜਨ ਆਤਮਾ ਹੈ,
ਹੂੰ ਹੂੰ। ਅੱਛਾ ਜੀ।
ਜਿਹਨੂੰ ਜਾਣਕਾਰੀ ਹੈ।
ਠੀਕ ਹੈ ਜੀ। ਇਸਤਰੀ, ਇਹਨਾਂ ਨੇ ਇਸਤਰੀ ਤੇ ਮਰਦ ਕਰਿਆ ਹੋਇਆ ਅਰਥ, ਇਸਤਰੀਆਂ ਤੇ ਮਰਦ।
ਜਨਾਂ ਦਾ ਮਤਲਬ ਗਿਆਨੀ ਹੁੰਦਾ। ਚਲੋ ਕੋਈ ਨਹੀਂ, ਕਰੀ ਜਾਣ ਦੋ ਇਹਨਾਂ ਨੂੰ, ਇਹਨਾਂ ਨੂੰ ਛੂਟ ਹੈ।
ਅੱਛਾ ਜੀ। ਨਾਚੰਤੀ ਗੋਪੀ ਜਨਾ, ਦੱਸੋ ਜੀ ਫਿਰ।
ਗੋਪੀ ਔਰ ਜਾਣਾ ਜਦ ਨੱਚਦੇ ਨੇ ਨਾ, ਮਨ ਬੁੱਧੀ ਇੱਕ ਥਾਂ ਹੋ ਕੇ, ਸਰੀਰ ਤੋਂ ਅੱਡ ਹੋ ਕੇ ਨੱਚਦੇ ਨੇ।
ਅੱਛਾ ਜੀ। ਅੱਛਾ ਜੀ।
ਨੱਚਦਾ ਰਹਿਣਾ ਸਹੀ, ਪਰ ਸਰੀਰ ਤੋਂ ਅੱਡ ਹੋ ਕੇ ਨੱਚ,
ਹਾਂ ਹਾਂ।
ਸਰੀਰ ਤੋਂ ਅੱਡ ਹੋ ਕੇ ਨੱਚਣਾ ਜਿਹੜਾ ਹੈ ਉਹ ਹੋਰ ਗੱਲ ਹੈ।
ਠੀਕ ਹੈ ਜੀ।
ਉਹ ਸਰੀਰ ਨਾਲ ਨੱਚਦੇ ਨੇ।
ਠੀਕ ਹੈ ਜੀ। ਨਈਆ ਨਈਆ ਤੇ ਬੈਰੇ ਕਨਾ।
ਉਹਨੂੰ ਕਿਹਾ ਕਾਨ ਨੂੰ ਕਿਹਾ ਕਾਨ ਕ੍ਰਿਸ਼ਨ ਬਾਨੂ ਵੀ ਆ ਨਈਆ ਜਹਾਜ਼ ਤੇ ਬਹਿ ਜਾ,
ਅੱਛਾ ਜੀ। ਹਾਂ ਹਾਂ।
ਜਸ ਨਾਮ ਚੜਾ ਭਵ ਸਾਗਰ ਤਾਰ, ਆਪਾਂ ਭਵ ਸਾਗਰ ਤਾਰ ਲੈ, ਜਸ ਨਾਮ ਤੇ ਬਹਿ ਜਾ।
ਹੂੰ ਹੂੰ। ਠੀਕ ਹੈ ਜੀ।
ਜਸ ਨਾਮ ਨੂੰ ਗਾ ਤੇ ਕੀ ਆਪਾਂ ਦੋਏ
ਹੂੰ ਹੂੰ।
ਜਸ ਨਾਮ ਗਾ ਕੇ ਗੁਣ ਗਾਇਨ ਕਰਕੇ ਦੋਏ ਨੂੰ ਬੁੱਧੀ ਅਰਮਾਨ ਨੱਚੀਏ ਤੇ ਭਵ ਸਾਗਰ ਪਾਰ ਹੋ ਜਵੇ।
ਅੱਛਾ ਜੀ।
ਨਈਆ ਤੇ ਬਹਿਰੇ ਕੰਨਾ ਕੰਨ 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 ਨੂੰ ਕੰਨ ਅਸਲ ਚ ਲਫ਼ਜ਼ ਹੈ
ਇਹ ਕੰਨਾ ਲਿਖਿਆ ਹੋਇਆ, ਕੰਨਾ, ਇਹ ਹਾਹਾ ਵਿੱਚ ਪੈਰ ਚਲਾ ਕੇ ਨਈਆ ਤੇ ਬੇਰੈ ਕੰਨਾ, ਜਿਵੇਂ ਨਾਚੰਤੀ ਗੋਪੀ ਜੰਨਾ ਨਈਆ ਤੇ ਬੈਰੇ ਕੰਨਾ,
ਕਿ
ਜਿਵੇਂ ਲਿਖਿਆ ਉਸ ਤਰ੍ਹਾਂ ਉੱਪਰ ਟਿੱਪੀ ਹੈ ਨਾ ਜੀ।
ਨਹੀਂ ਮਤਲਬ ਕੀ ਲਿਖਿਆ ਨਾ
ਨਈਆ ਤੇ ਬੈਰੇ ਕੰਨਾ ਲਿਖਿਆ ਹੋਇਆ ਜੀ। ਬੈਰੇ ਮਤਲਬ ਵੱਖਰੇ, ਕੰਨਾ ਕੋਈ ਨਹੀਂ, ਤੇ ਨਾਈ ਨਈਆ ਮਤਲਬ ਨਾਇਕ ਪਰਮਾਤਮਾ। ਉਹ ਇਸਤਰੀਆਂ ਮਰਦ ਸਭ ਨੱਚ ਰਹੇ ਹਨ, ਪਰ ਇਹਨਾਂ ਸਭਨਾਂ ਵਿੱਚ ਪਰਮਾਤਮਾ ਤੋਂ ਬਿਨਾਂ ਹੋਰ ਕੋਈ ਨਹੀਂ ਹੈ। ਭਾਈ, ਇਸ ਵਿੱਚ ਸ਼ੱਕ ਨਾ ਕਰ। ਇਸ ਸੰਬੰਧੀ ਭਰਮ ਦੂਰ ਕਰਕੇ ਹਰੇਕ ਇਸਤਰੀ ਮਰਦ ਵਿੱਚ ਪਰਮਾਤਮਾ ਦੇ ਬਚਨ ਹੀ ਇੱਕ ਰਸ ਹੋ ਰਹੇ ਹਨ, ਭਾਵ ਹਰੇਕ ਜੀਵ ਵਿੱਚ ਪਰਮਾਤਮਾ ਆਪ ਹੀ ਬੋਲ ਰਿਹਾ ਹੈ।
ਬੋਲਣ ਦੀ ਗੱਲ ਨਹੀਂ ਆਈ।
ਹੂੰ ਹੂੰ। ਅੱਗੇ ਜਾ ਕੇ ਨਾਚੰਤੀ ਗੋਪੀ ਜਨਾ ਨਈਆ ਤੇ ਬੇਰੈ ਕੰਨਾ ਤਰਕ।
ਨਈਆ ਦਾ ਨਈਆ ਨਈਆ ਦਾ ਮਤਲਬ ਦੇਸੀ ਹੁੰਦਾ, ਆਪ ਹੁੰਦਾ,
ਹਾਂਜੀ, ਨਈਆ ਦਾ ਮਤਲਬ ਨਾਵ ਹੁੰਦਾ ਵੈਸੇ। ਇਹਨਾਂ ਨੇ ਪਰਮਾਤਮਾ ਕਰਤਾ, ਨਈਆ ਦਾ ਮਤਲਬ ਨਾਇਕ ਪਰਮਾਤਮਾ।
ਜੋ ਮਰਜ਼ੀ ਕਰ ਲੈਣ, ਇਹ ਇਹਨਾਂ ਨੂੰ ਝੂਠ ਹੈ।
ਠੀਕ ਹੈ ਜੀ। ਦੱਸੋ ਜੀ, ਨਈਆ ਤੇ ਬੈਰੇ ਕੰਨਾ।
ਪਹਿਲੇ ਕਹਣਾ ਬਹਿ ਜਾ ਬਈ।
ਅੱਛਾ, ਬਹਿ ਜਾ।
ਹਾਂ
ਮਨ ਨੂੰ ਕਿਹਾ ਵੀ ਤੂੰ ਆ ਜਾ ਭਾਈ, ਬਹਿ ਜਾ ਹੁਣ।
ਹਾਂ,
ਹਾਂਜੀ। ਤਰਕ ਨਚਾ ਭਰੂਮੀਆਂ ਚਾ।
ਤਰਕ ਨਾਚਾ, ਜੇ ਤੇਰੇ ਅੰਦਰ ਤਰਕ ਨਹੀਂ ਨਾ ਪੈਦਾ ਹੋਇਆ
ਹਾਂ ਹਾਂ।
ਤਾਂ ਭਰਮ ਤਾਂ ਹੈਗਾ ਤੇਰੇ ਅੰਦਰ।
ਹੂੰ ਹੂੰ।
ਭਰਮ ਤੇਰੇ ਅੰਦਰ ਹੈ ਜੇ ਤਰਕ ਹੈ ਨਹੀਂ।
ਹੂੰ ਹੂੰ।
ਤਾਂ ਤਰਕ ਪੈਦਾ ਹੋਣਾ, ਭਰਮ ਨਹੀਂ ਰਹਿਣਾ।
ਹੂੰ ਹੂੰ।
ਭਰਮ ਦੇ ਪਰਦੇ ਪਾੜ ਕੇ ਤਰਕ ਪੈਦਾ ਹੁੰਦਾ।
ਹੂੰ ਹੂੰ।
ਤਰਕ ਤਾਂ ਗਿਆਨ ਦਾ ਤੀਰ ਹੈ। ਭਰਮ ਨੂੰ ਪਾੜ ਕੇ ਜਿਹੜਾ ਤੇਰਾ ਤਾਂ ਤਰਕ ਹੋਣਾ ਦੂਏ ਤੇ ਦੂਏ ਤੇ ਕਰਨਾ ਖੰਡ ਵਾਸਤੇ ਹੁੰਦਾ ਅੰਦਰ ਦਾ ਭਰਮ ਫੜਦਾ।
ਅੱਛਾ ਜੀ। ਵੀ ਵੀ ਤਰਕ ਨਾ ਚਾ। ਠੀਕ ਹੈ ਜੀ।
ਜੇ ਤਰਕ ਨਹੀਂ ਨਾ ਪੈਦਾ ਹੋਇਆ ਜਿਹਦੇ ਅੰਦਰ,
ਹੂੰ ਹੂੰ।
ਉਹਦੇ ਅੰਦਰ ਗਿਆਨ ਵੀ ਹੈ ਨਹੀਂ,
ਠੀਕ ਹੈ ਜੀ।
ਭਰਮ ਹੀ ਭਰਮ ਗਿਆਨ ਨਹੀਂ ਉਹਦੇ
ਹਾਂ, ਚਾਅ ਦਾ ਮਤਲਬ ਕੀ ਹੈ ਜੀ?
ਗਿਆਨ ਦਾ ਦੂਆ ਹੈ।
ਚਾਅ ਲਿਖਿਆ ਨਾ, ਤਰਕ ਨਾ ਚਾਅ।
ਜੇ ਧਰਮ ਨਹੀਂ ਹੋਇਆ, ਜੇ ਤਰਕ ਪੈਦਾ ਨਹੀਂ ਹੋਇਆ,
ਅੱਛਾ ਜੀ, ਤਾਂ ਅਜੇ ਭਰਮ ਭਰਮ ਚ ਹੀ ਹੈ ਤੂੰ।
ਭਰਮ ਚ
ਠੀਕ ਹੈ ਜੀ।
ਭਰਮ ਅੱਛਾ
ਹੂੰ। ਕੇ ਕੇਸਵਾ ਠੀਕ ਹੈ ਜੀ।
ਭਰਮ ਦੇ ਵਿੱਚ ਹੈ ਜਦੋਂ ਤੁਰਦੇ ਜਾਏਗਾ।
ਕੇਸਵਾ ਬਚੂਨੀ ਆਈਏ ਮਈਐ ਏਕ ਆਨ ਜੀਓ।
ਕੇਸਵਾ ਬਚਾਉਂਦੀ ਜਿਹੜਾ ਹੁਕਮ ਹੈ ਨਾ ਪਰਮੇਸ਼ਰ ਦੇ ਕੇਸਵਾ ਦੇ ਬਚਨ ਨੇ, ਬਚਾਉਂਦੀ ਬਚਨਾਂ ਨੂੰ ਕਹਿੰਦੇ ਨੇ।
ਹੂੰ ਹੂੰ। ਅੱਛਾ ਜੀ।
ਗੁਰ ਕੇ ਸ਼ਬਦ ਹੈ ਜਿਹੜਾ ਉਪਦੇਸ਼ ਹੈ,
ਅੱਛਾ ਜੀ।
Gurbani ਹੈ, ਕੇਸਵਾ ਦੇ ਬਚਨ ਨੇ।
ਹੂੰ ਹੂੰ।
ਕਬੀਰ ਤੇ ਸੁਣੇ ਨੇ ਉਹਨੇ,
ਹੂੰ ਹੂੰ।
ਉਹਦੇ ਬਚਨਾਂ ਨਾਲ ਆਈ ਹੈ ਮਈਏ ਮੱਤ,
ਹੂੰ
ਮੈਨੂੰ ਉਹਦੇ ਨਾਲ ਗੱਲ ਆਈ ਹੈ, ਤਾਂ ਹੋ ਗਿਆ ਭਰਮ ਦੂਰ, ਕਰਨਾ ਕਰ ਲੋ।
ਹੂੰ। ਹੂੰ ਹੂੰ। ਹੂੰ ਹੂੰ। ਹੂੰ
ਉਹਦੇ ਨਾਲ ਮੈਨੂੰ ਮਈਆ ਆ ਗਈ, ਮੱਤ ਆ ਗਈ ਮੇਰੇ ਅੰਦਰ,
ਹੂੰ ਹੂੰ। ਏਕ ਆਨ ਜੀ।
ਇਹ ਆਈ ਹੈ ਮਈਆ,
ਹੂੰ ਹੂੰ। ਏਕ ਆਨ ਜੀਓ।
ਬਸ ਇੱਕ ਹੋ ਗਏ ਅਸੀਂ ਤਾਂ,
ਹੂੰ ਹੂੰ।
ਚਿੱਤ ਮਨ ਬੁੱਧੀ ਇੱਕ ਹਾਂ ਅਸੀਂ ਤਾਂ। ਸਾਡੇ ਘਰ ਤਾਂ ਹੋ ਗਈ ਏਕਤਾ,
ਠੀਕ ਹੈ ਜੀ।
ਸਾਡੇ ਅੰਦਰ ਤਾਂ ਦੁਬਿਧਾ ਰਹੀ ਨਹੀਂ,
ਹੂੰ ਹੂੰ।
ਬਸ ਦੁਬਿਧਾ ਸੀ, ਦੁਬਿਧਾ ਹੀ ਕਰਦੀ ਹੈ ਖਰਾਬ।
ਠੀਕ ਹੈ ਜੀ। ਫਿਰ ਕਹਿੰਦੇ ਆ, ਪਿੰਗੀ ਉਬਕਲੇ ਸੰਸਾਰਾ ਭਰਮ ਭਰਮ ਆਏ ਤੁਮਚੇ ਦੁਆਰਾ।
ਮੈਂ ਵੀ ਸਾਡਾ ਮੇਰਾ ਵੀ ਹਿਰਦਾ ਗੋਤੇ ਖਾਂਦਾ ਸੀ ਪਹਿਲਾਂ ਇੱਥੇ ਹੀ,
ਅੱਛਾ ਜੀ।
ਕੀ ਬਣੂਗਾ ਮੇਰਾ,
ਹੂੰ ਹੂੰ।
ਇਹ ਜਨਮ ਤਾਂ ਗਿਆ, ਗੱਲ ਮਿਲੀ ਨਹੀਂ ਹੈ।
ਹੂੰ ਹੂੰ।
ਮੈਂ ਵੀ ਡਿੱਗਦਾ ਢਹਿੰਦਾ ਭਰਮ ਦੇ ਵਿੱਚ ਫਿਰਦਾ ਤੁਰਦਾ ਤੇਰੇ ਦੁਆਰੇ ਆ ਗਿਆ।
ਅੱਛਾ ਜੀ।
ਕਬੀਰ ਦੀ ਗੱਲ ਪੱਲੇ ਪੈ ਗਈ, ਮੈਂ ਵੀ ਆ ਗਿਆ ਤੇਰੇ ਦੁਆਰੇ,
ਹੂੰ ਹੂੰ। ਹੂੰ ਹੂੰ।
ਘੁੰਮਦਾ ਫਿਰਦਾ।
ਠੀਕ ਹੈ ਜੀ।
ਹਾਂਜੀ,
ਫਿਰ ਕਹਿੰਦੇ ਤੂੰ ਕੁਨ ਰੇ ਮੈਂ ਜੀ ਨਾਮਾ, ਹੋ ਜੀ ਆਲਾ ਤੇ ਨਿਵਾਰਣਾ ਜਮ ਕਾਰਣਾ।
ਅੰਦਰੋਂ ਕਹਿੰਦੇ ਵੇਲੇ ਆਵਾਜ਼ ਆਈ ਜਦ ਮੈਂ ਗਿਆ ਦੁਆਰੇ ਤੇ,
ਹੂੰ ਹੂੰ।
ਕੌਣ ਹੈ ਬਈ ਬਾਹਰ, ਕੌਣ ਹੈ ਤੂੰ?
ਅੱਛਾ ਜੀ।
ਉਹ ਕਹਿੰਦਾ ਉਹ ਜੀ ਮੈਂ ਨਾਮਾ।
ਅੱਛਾ ਜੀ।
ਮੈਂ ਕਹਿੰਦਾ ਨਾਮਾ ਨਾਮਾ
ਅੱਛਾ ਜੀ।
ਨਾਮ ਕੰਨਾ ਲੱਗਿਆ ਹੋਇਆ, ਨਾਮੇ ਨੂੰ ਕੰਨਾ,
ਹਾਂਜੀ।
ਨਾਮੇ ਤੋਂ ਕੰਨੇ ਦਾ ਮਤਲਬ ਮੈਂ ਨਾਮ ਤੋਂ ਪੈਦਾ ਹੋਈ ਹੋਈ ਕੋਈ ਚੀਜ਼ ਹਾਂ,
ਅੱਛਾ ਜੀ।
ਮੈਂ ਵੀ ਨਾਮ ਤੋਂ ਪੈਦਾ ਹੋਇਆ ਹਾਂ।
ਹੂੰ ਹੂੰ।
ਨਾਮੇ ਦਾ ਹੁੰਦਾ ਜੋ ਨਾਮ ਤੋਂ ਜੰਮਿਆ ਹੋਇਆ, ਪੈਦਾ ਜੋ ਨਾਮ ਤੋਂ ਹੋਇਆ।
ਠੀਕ ਹੈ ਜੀ। ਅੱਛਾ ਜੀ।
ਹਾਂ, ਦੂਆ ਰੂਪ।
ਹੋ ਜੀ। ਠੀਕ ਹੈ ਜੀ। ਹੋ ਜੀ ਆਲ ਹੋ ਜੀ ਆਲ ਆਲਾ ਤੇ ਨਿਵਾਰਣਾ ਜਮ ਕਾਰਣਾ।
ਹਾਂ, ਮੈਂ ਫਿਰ ਕਿਹਾ ਅੱਗੋਂ ਜੀ
ਹੂੰ ਹੂੰ।
ਤੂੰ ਜਿਹੜਾ ਆਲਾ ਸਭ ਤੋਂ
ਹੂੰ ਹੂੰ।
ਉਹਦੇ ਨਿਵਾਰਨ ਕਰ ਦਿੰਦਾ। ਮੌਤ ਮੌਤ ਦਾ ਕੋਈ ਇਲਾਜ ਨਹੀਂ ਸੰਸਾਰ 'ਚ।
ਹੂੰ ਹੂੰ।
ਆਲਾ ਕਾਲ ਦਾ ਜਿਹੜਾ ਡੰਡਾ ਉਹ ਆਲਾ ਹੈ।
ਅੱਛਾ ਜੀ।
ਸੰਸਾਰ ਕਾਲ ਵਾਸ ਹੈ ਨਾ,
ਹੂੰ ਹੂੰ।
ਜਿਹਦੇ ਬਸ ਵਿੱਚ ਸੰਸਾਰ ਹੈ, ਸੰਸਾਰ ਦੇ ਵਿੱਚ ਉੱਪਰਲੀ ਸਾਰੀ ਹਸਤੀ ਹੈ, ਉਹ ਆਲਾ ਹੈ।
ਹੂੰ
ਉਹਦੇ ਨਿਵਾਰਨਾ ਤੂੰ ਉਹ ਡੰਡੇ ਤੇ।
ਹੂੰ ਹੂੰ।
ਡੰਡਾ ਕਿਉਂ ਪੈਂਦਾ?
ਹੂੰ
ਡੰਡਾ ਪੈਂਦਾ ਭਰਮ ਕਰਕੇ, ਜਮ ਦਾ ਜਮ ਕਾਰਨ
ਹੂੰ ਹੂੰ।
ਭਰਮ ਕਰਕੇ ਡੰਡਾ ਪੈਂਦਾ, ਜਮ ਕਰਕੇ ਡੰਡਾ ਪੈਂਦਾ। ਜਮ ਕਾਰਨ ਹੈ ਉਹ ਡੰਡੇ ਦਾ,
ਹੂੰ ਹੂੰ।
ਕਾਲ ਦੇ ਡੰਡੇ ਦਾ ਕਾਰਨ ਜਮ ਹੈ।
ਠੀਕ ਹੈ ਜੀ।
ਇਹ ਭਰਮ ਤੋਂ ਚੁੜੀਏ ਡੰਡਾ ਕਰਿਆ ਜਾਂਦਾ, ਪਰ ਭਰਮ ਤੂੰ ਚੱਕਦਾ ਤੇ ਡੰਡਾ ਇਸ ਕਰਕੇ ਡੰਡਾ ਤੇ ਨਿਵਾਰਨ ਹੋ ਜਾਂਦਾ।
ਹਾਂ।
ਭਰਮ ਦਾ ਰਾਜ ਤੇਰੇ ਕੋਲੇ ਹੈ।
ਆਲਾ ਦਾ ਮਤਲਬ ਡੰਡਾ ਹੈ ਜੀ?
ਆਲਾ ਦਾ ਮਤਲਬ ਜਿਹੜਾ ਆਲਾ ਅਫਸਰ ਹੁੰਦਾ ਉੱਤੇ, ਜਿਵੇਂ ਆਪਾਂ ਕਹਿੰਦੇ ਬੌਸ,
ਅੱਛਾ, ਬੌਸ, ਠੀਕ ਹੈ ਜੀ।
ਕੋਈ ਦਫ਼ਤਰ ਹੁੰਦਾ ਉਹ 'ਚ ਬੌਸ ਵੀ ਤਾਂ ਹੁੰਦਾ ਇੱਕ।
ਹਾਂਜੀ, ਇੱਥੇ ਆਲਾ ਦਾ ਮਤਲਬ ਆਲੇ ਕੀਤਾ ਹੈ ਘਰ ਜਗਤ ਦਾ ਜੰਜਾਲ।
ਅੱਛਾ,
ਉਹਨਾਂ ਨੇ ਕਿਹਾ, ਹੇ ਭਾਈ, ਜੀਵ ਟਿੰਡਾਂ ਸੰਸਾਰ ਸਮੁੰਦਰ ਵਿੱਚ ਡੁਬਕੀਆਂ ਲੈ ਰਹੀਆਂ ਹਨ। ਹੇ ਪ੍ਰਭੂ, ਭਟਕ ਭਟਕ ਕੇ ਮੈਂ ਤੇਰੇ ਦਰ ਤੇ ਆ ਡਿੱਗਾ ਹਾਂ। ਹੇ ਪ੍ਰਭੂ ਜੀ, ਤੂੰ ਮੈਨੂੰ ਪੁੱਛ ਤੂੰ ਕੌਣ ਹੈ, ਤਾਂ ਹੇ ਜੀ ਮੈਂ ਨਾਮਾ ਹਾਂ। ਮੈਨੂੰ ਜਗਤ ਦੇ ਜੰਜਾਲ ਤੋਂ, ਜੋ ਕਿ ਜਮਾਂ ਦੇ ਡਰ ਦਾ ਕਾਰਨ ਹੈ, ਬਚਾ ਲੈ। ਇਹ ਤਾਂ ਕਹਿੰਦੇ ਆ ਵੀ ਮੈਨੂੰ ਪੁੱਛ, ਪਰ ਉੱਥੇ ਆਪਾਂ ਦਾ ਅਰਥ ਕੀਤੇ ਆ ਵੀ ਭਾਈ ਉਹ ਆਪ ਆ ਕੇ ਦੱਸ ਰਹੇ ਆ। ਠੀਕ ਹੈ ਜੀ।
ਹਾਂ ਹਾਂ ਹਾਂ।
ਅੱਛਾ, ਇਹਨਾਂ ਨੇ ਕਿਹਾ ਜੇ ਤੂੰ ਮੈਨੂੰ ਪੁੱਛੇ ਤੂੰ ਕੌਣ ਹੈ, ਤਾਂ ਮੈਂ ਜੀ ਨਾਮਾ ਹਾਂ। ਇਹਨਾਂ ਨੇ ਨਾਮਾ ਦਾ ਅਰਥ ਜਿਹੜਾ ਹੈ ਸਿਰਫ ਨਾਮਦੇਵ ਹੀ ਕੀਤਾ।
ਹਾਂ, ਨਾਮਦੇਵ ਹੈ ਤਾਂ ਨਾਮਦੇਵ ਹੈ, ਨਾਮਦੇਵ ਸਰੀਰ ਤੋਂ ਵੱਖਰਾ ਨਾਮਦੇਵ ਦਾ ਜਿਹਨਾਂ ਨੇ ਦੱਸਿਆ।
ਹਾਂਜੀ, ਠੀਕ ਹੈ ਜੀ, ਉਹ ਗੱਲ ਨਹੀਂ ਸਮਝ ਆਈ ਇਹਨਾਂ ਨੂੰ।
ਹਾਂ,
ਹਾਂਜੀ, ਹੋ ਜੀ ਆਲਾ ਤੇ ਨਿਵਾਰਣਾ ਜਮਕਾਰਣਾ, ਇੱਥੇ ਸ਼ਬਦ ਦੀ ਸਮਾਪਤੀ ਹੈ ਜੀ।
ਸੁਭਾਅ ਨੂੰ ਜਿਹੜਾ ਹੈਗਾ ਨਾ,
ਹੂੰ ਹੂੰ
ਨਿਬੇੜਾ ਹੋਣਾ ਜੀ ਦਾ,
ਹੂੰ ਹੂੰ
ਸਰੀਰ ਦਾ ਤਾਂ ਹੋਣਾ ਨਹੀਂ।
ਠੀਕ ਹੈ ਜੀ।
ਅੰਤਰ ਵਕਤ ਨੇ ਜੀ ਭੇਲੀ ਚ
ਹੂੰ ਹੂੰ
ਉਹਨੇ ਨਾਮ ਸਰੀਰ ਨੂੰ ਕਹਿੰਦੇ ਨੇ, ਦੂਆ ਆਦਮੀ ਕੀ ਸਮਝੂਗਾ, ਕਿਹਨੂੰ ਕਹਿੰਦੇ ਨਾਮ?
ਹੂੰ ਹੂੰ
ਜਿਹੜਾ ਪੜੂ ਖੈਰਾ ਦਾ ਠੀਕ ਆ, ਉਹ ਕੀ ਸਮਝੂਗਾ?
ਹਾਂਜੀ।
ਤੇ ਤੋਂ
ਹੂੰ ਹੂੰ
ਇਹ ਹੈ ਸਾਨੂੰ ਚਾਹੇ ਸਮਝ ਹੈ, ਹੁਣ ਦਾ ਦੂਏ ਨੂੰ ਹੈ, ਦੂਏ ਦੇ ਘੱਟ ਹੋਊ।
ਠੀਕ ਹੈ ਜੀ। ਹੂੰ ਹੂੰ ਠੀਕ ਹੈ ਜੀ।
ਹੁਣ ਇਹ ਕਹਿੰਦੇ ਨੇ ਖੁਦਾ ਕਰੇ ਕਿਸੇ ਨੂੰ ਸਮਝ ਨਾ ਆਵੇ ਸਾਡੀ,
ਹੂੰ ਹੂੰ
ਵੀ ਅਸੀਂ ਪਾਗਲ ਹਾਂ।
ਹਾਂ।
ਉਹ ਭਾਸ਼ਾ ਲਿਖ ਦਿੰਦੇ ਨੇ
ਹੂੰ
ਵੀ ਰੱਬ ਕਰੇ ਕਿਸੇ ਨੂੰ ਸਾਡਾ ਸਮਝ ਨਾ ਆਵੇ ਵੀ ਅਸੀਂ ਬੇਵਕੂਫ।
ਹੂੰ
ਐਸਾ ਲਿਖਦਾ ਕੋਈ ਸਮਝ ਨਾ ਲੱਗੇ ਕੀ ਲਿਖਿਆ।
ਹੂੰ
ਇਸ ਕਰਕੇ ਲੋਕਾਂ ਨੂੰ ਹੁਣ ਸਮਝ ਆਉਣ ਲੱਗੀ ਹੈ ਥੋੜ੍ਹੀ ਥੋੜ੍ਹੀ ਵੀ ਇਹ ਤਾਂ ਉਦਾਂ ਹੀ ਸੀ ਗੱਲਬਾਤ, ਬਹੁਤੀ ਗੱਲਬਾਤ ਨਹੀਂ ਸੀ ਇਹਨਾਂ 'ਚ।
ਹਾਂਜੀ।
ਜਿਹੜੇ ਚਲੋ ਉਦੋਂ ਘੱਟ ਵਾਲੇ ਤੇ ਉਹ ਇਹਨਾਂ ਨੂੰ ਵਧੀਆ ਵੀ ਸਮਝਦੇ ਸੀ।
ਹਾਂ, ਠੀਕ ਹੈ। ਉਸ ਸਮੇਂ ਕੁਝ ਹੋਰ ਸੀਗਾ ਨਹੀਂ, ਪਰ ਹੁਣ ਜਦੋਂ ਜੰਜਾ ਵੱਧ ਰਿਹਾ ਗਿਆਨ ਤਾਂ ਫਿਰ ਉਹ ਮੌਕੇ ਮੌਕੇ ਤੇ ਟੈਸਟ ਹੋ ਜਾਂਦੇ।
ਆਈ ਇਹ ਤਾਂ ਸਾਰੀ ਚੀਜ਼ ਦਾ ਗਿਆਨ ਵਧ ਰਿਹਾ, ਸਾਇੰਸ ਦਾ ਵਧ ਰਿਹਾ, ਹਰੇਕ ਚੀਜ਼ ਦਾ ਵਧ ਰਿਹਾ।
ਹਾਂਜੀ ਹਾਂਜੀ। ਤੇ ਠੀਕ ਹੈ ਜੀ, ਇੱਥੇ ਸ਼ਬਦ ਦੀ ਸਮਾਪਤੀ ਹੈ ਜੀ।
ਹਾਂਜੀ।